ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ 9115265790। ਦੋਸਤੋ, ਅੱਜ ਦੀ ਵੀਡੀਓ ਉਹਨਾਂ ਵੀਰਾਂ ਲਈ ਖਾਸ ਹੋਣ ਵਾਲੀ ਹੈ ਜਿਹੜੇ ਵੀਰ ਕਹਿੰਦੇ ਵੀ ਆਪਾਂ ਤੋਕੜ ਗੱਬਣ ਝੋਟੀ ਲੈਣੀ ਆ, ਲੈਣੀ ਸ਼ੌਕੀਨ ਆ ਤੇ ਚੰਗੇ ਦੁੱਧ ਵਾਲੀ। ਪਹਿਲੇ ਸੂਏ ਦੋਸਤੋ ਚੰਗਾ ਦੁੱਧ ਦਿੱਤਾ ਹੋਇਆ ਵੀਰਾਂ ਦੇ, ਝੋਟੀ ਘਰ ਦੀ ਹੈ, ਕੋਈ ਵਪਾਰ ਦਾ ਕੰਮ ਨਹੀਂ। 7 ਮਹੀਨਿਆਂ ਦੀ ਚੈੱਕ ਪਾਸ ਕਨਫਰਮ, ਪਹਿਲੇ ਸੂਏ 12 ਤੋਂ 13 ਕਿਲੋ ਦੁੱਧ ਦਿੱਤਾ ਹੋਇਆ। ਚੰਗਾ ਕੱਦ ਕਾਠ, ਥਣ ਹਵਾਨੇ ਦੀ ਬਿਲਕੁਲ ਸਾਫ਼, ਸੀਲ ਸ਼ਾਂਤ, ਠੰਡੇ ਸੁਭਾਅ ਵਾਲੀ ਝੋਟੀ ਆ ਦੋਸਤੋ। ਚੰਗਾ ਸਟਰਕਚਰ ਹੈ, ਜਾਤ ਬਰੀਡ ਵਾਲੀ ਝੋਟੀ ਆ। ਵਾਜਬ ਰੇਟ ਵੀਰ ਨੇ 75 ਕੀਤਾ, 70 ਦੀ ਵੀਰ ਕਹਿੰਦਾ ਜੈਸ ਨੋ ਦੇ ਦਿਆਂਗੇ। 7 ਮਹੀਨਿਆਂ ਦੀ ਚੈੱਕ ਪਾਸ ਕਨਫਰਮ। ਵੀਰ ਦਾ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ 9653076009। ਦੋਸਤੋ, ਵੀਰ ਕਹਿੰਦਾ ਵੀ ਊਂ ਆਪਾਂ ਵੇਚਣੀ ਵੀ ਨਹੀਂ ਸੀ, ਆਹ ਦੂਜੀ ਮੈਂਹ ਵੀ ਦੁੱਧੋਂ ਹਟ ਗਈ ਤੇ ਇਹ ਦੁੱਧ ਦੇ ਨਹੀਂ ਰਹੀ, ਤਾਂ ਕਰਕੇ ਵੀਰ ਕਹਿੰਦਾ ਵੀ ਆਪਾਂ ਤਾਜ਼ੀ ਮੱਝ ਪਾਉਣੀ ਆ। ਨੁਕਸ ਕੋਈ ਰੱਤੀ ਭਰ ਵੀ ਨੁਕਸ ਨਹੀਂ ਹੈਗਾ ਮੱਝ 'ਚ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਕਾਲੇ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਵੀਰ ਕਾਲੇ ਦਾ ਮੋਬਾਈਲ ਨੰਬਰ 9653076009, ਪਿੰਡ ਵੀਰ ਦਾ ਧੌਲਾ, ਜ਼ਿਲ੍ਹਾ ਹੈਗਾ ਬਰਨਾਲਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਤੋਰੇ ਤਾਰੇ ਦੀ ਦੋਸਤੋ ਝੋਟੀ ਸਾਫ਼ ਆ, ਬੰਦਾ ਹੈ ਨਹੀਂ ਤੀ ਕੋਲੇ, ਆਪਾਂ ਖੋਲ੍ਹ ਕੇ ਤਾਂ ਨਹੀਂ ਦਿਖਾਈ। ਬਿਲਕੁਲ ਵਾਜਬ ਜਿਹਾ ਰੇਟ 75 ਕਰਿਆ ਵੀਰ ਨੇ, 70 ਦੀ ਜੈਸ ਨੋ ਦੇ ਦਿਆਂਗੇ ਦੋਸਤੋ। ਤਾਜ਼ੀ ਜੇ ਆਪਾਂ ਲਾਈਏ ਹਿਸਾਬ ਤਾਂ ਲੱਖ ਤੋਂ ਬਾਹਰੇ ਵਿਕਣ ਵਾਲੀ ਝੋਟੀ ਆ, ਆਰਾਮ ਦੇ ਨਾਲ ਚੰਗੀ ਸ਼ੌਕੀਨ ਆ, ਜਾਤ ਬਰੀਡ ਵਾਲੀ ਝੋਟੀ, ਵਾਜਬ ਰੇਟ 75 70 ਦੀ ਜੈਸ ਨੋ ਹੋ ਜੂ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।